ਹੇ ਪ੍ਰਮਾਤਮਾ, ਸਾਡੀ ਭੈਣ ਦੀ ਉਮਰ ਲੰਮੀ ਕਰੀਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੀਂ, ਇਹਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀਂ। ਹੈਪੀ ਬਰਥਡੇ ਕਹਿ ਦਿਓ ਵੀ।
Happy birthday to you. Happy birthday to you. Happy birthday to you.
Thank you.
ਹੋਰ ਗੱਲ ਭੁੱਲਰ ਜੀ, ਇਹਨਾਂ ਦਾ ਟਰੈਕਟਰ ਜਦੋਂ ਵੀ ਅਸੀਂ ਜੀ ਕਰਦਾ ਭਲਾ ਬੱਚੇ ਨੂੰ ਭੇਜ ਦਈਏ ਤੇ ਸੈਲਫ ਮਾਰ ਕੇ ਲਿਆਉਣੇ ਆ, ਕੋਈ ਸੁਹਾਗਾ ਮਾਰਨਾ ਜਾਂ ਹਲ ਮਾਰਨਾ ਗਰਾਊਂਡ 'ਚ, ਤੇ ਇਹਨਾਂ ਦਾ ਪੂਰਾ ਯੋਗਦਾਨ ਹੈ ਇਹਨਾਂ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਬੰਗੀ ਦੀਪਾ ਫੌਜੀ ਫਿਜੀਕਲ ਅਕੈਡਮੀ ਜੀ, ਜਿਹੜਾ ਪਿੱਛੇ ਟੂਰਨਾਮੈਂਟ ਵੀ ਹੋਇਆ ਬਹੁਤ ਵਧੀਆ ਤਰੀਕੇ ਦਾ, ਤੁਸੀਂ ਦੇਖਿਆ ਸਾਰਿਆਂ ਨੇ। ਤੇ ਬੱਚਿਆਂ ਨੇ ਜਿਹੜੀ ਮਿਹਨਤ ਕੀਤੀ ਸੀ 2 ਸਾਲ ਦੀ, ਉਹਦਾ ਫਲ ਸੀਗਾ ਉਹ। ਬਹੁਤ ਹੁੰਗਾਰਾ ਮਿਲਿਆ ਉਹਨਾਂ ਨੂੰ ਵਧੀਆ, ਨਾਲੇ ਹੌਸਲਾ ਵਧਿਆ। ਤੇ ਸਾਰੇ ਪਿੰਡ ਦੇ ਲੋਕਾਂ ਨੇ ਤੇ ਬਾਹਰ ਰਹਿੰਦਿਆਂ ਨੇ, NRIਆਂ ਨੇ, ਸਾਰਿਆਂ ਨੇ ਉਹਦਾ ਪੂਰਾ ਸਹਿਯੋਗ ਦਿੱਤਾ, ਆਪਣਾ ਯੋਗਦਾਨ ਪਾਇਆ। ਤੇ ਅੱਗੇ ਜਿਹੜੀ ਲੜੀ ਜਨਮ ਦਿਨ ਵਾਲੀ ਚੱਲਦੀ ਹੁੰਦੀ ਸੀ, ਉਸੇ ਦੇ ਨਾਲ ਹੀ ਇੱਕ ਜਨਮ ਦਿਨ ਹੋਰ ਅੱਜ ਮਨਾਇਆ ਜਾ ਰਿਹਾ ਇੱਥੇ। ਤੇ ਆਪਾਂ ਗਗਨ ਕੋਚ ਤੋਂ ਉਹ ਪਤਾ ਕਰਦੇ ਹਾਂ ਵੀ ਕਿਹੜਾ ਪਰਿਵਾਰ ਆ ਜਿਹੜਾ ਇੱਥੇ ਜਨਮ ਦਿਨ ਮਨਾਉਣਾ ਹੈ ਬੱਚੇ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ। ਅੱਜ ਸਾਡੇ ਹੀ ਇਸੇ ਗਰਾਊਂਡ ਦੇ ਬੱਚੇ ਦਾ, ਖੁਸ਼ੀ ਬੇਟੀ ਦਾ ਜਨਮ ਦਿਨ ਹੈ। ਮੇਰੀ ਪੂਰੀ ਟੀਮ ਵੱਲੋਂ ਤੇ ਬੱਚਿਆਂ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਇਹਨਾਂ ਦੇ ਮਾਂ ਪਿਓ ਦਾ ਧੰਨਵਾਦ ਕਰਦੇ ਹਾਂ ਅਸੀਂ। ਮੇਰੀ ਮੰਮੀ ਪਹੁੰਚੇ, ਡੈਡੀ ਪਹੁੰਚੇ ਹੈਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਸਾਡੇ ਬੱਚਿਆਂ ਦਾ ਜਨਮ ਦਿਨ ਜਿਹੜਾ ਮਨਾਉਣਾ ਜ਼ਰੂਰੀ ਸਮਝਿਆ। ਡਾਈਟ ਤੌਰ ਤੇ ਸਾਨੂੰ ਇਹਨਾਂ ਨੇ ਜਿਹੜੀ ਕੇਲਿਆਂ ਦੀ ਸੇਵਾ ਉਹ ਭੇਜੀ ਹੈ। ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਇਹ ਬੱਚੀ ਦੀ ਉਮਰ ਲੰਮੀ ਕਰੇ ਤੇ ਤਰੱਕੀਆਂ ਬਖਸ਼ੇ ਇਹਨੂੰ। ਬਾਕੀ ਇਹਦੇ ਮੰਮੀ ਡੈਡੀ ਦਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਮੇਰਾ ਨਾਮ ਸੁਖਜਿੰਦਰ ਨਾਮ ਹੈ ਜੀ।
ਹਾਂਜੀ।
ਤੇ ਆਪਣੇ ਚਾਰ ਬੱਚੇ ਜੀ ਇੱਥੇ।
ਅੱਛਾ ਜੀ, ਗਰਾਊਂਡ ਦੇ ਵਿੱਚ?
ਗਰਾਊਂਡ ਦੇ ਵਿੱਚ ਜੀ।
ਅੱਛਾ ਜੀ।
ਹਾਂ, ਤੇ ਆਪਾਂ ਸਭ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਜਨਮ ਦਿਨ ਆ ਵੀ ਇੱਥੇ ਮਨਾਉਣ।
ਹਾਂਜੀ। ਅੱਛਾ ਜੀ।
ਹਾਂ, ਵੀ ਸਕੂਨ ਆਉਂਦਾ ਆਪਾਂ ਨੂੰ।
ਪਿਛਲੀ ਵਾਰੀ ਜਿਹੜਾ ਇੱਕ ਰੋਜ਼ ਲੀਗ ਹੋਈ ਸੀ ਨਾ, ਉਹਦੇ ਵਿੱਚ ਵੀ ਇਹ ਭੱਜੇ ਸੀ ਜਵਾਕ ਇਹ। ਹਾਂ, ਉਹ ਇਹਨਾਂ ਦੇ ਪਰਿਵਾਰ ਦੇ ਤਿੰਨ ਚਾਰ ਜਵਾਕ ਤੇ ਵੱਲੋਂ ਇਹ ਜਦੋਂ ਮਾਤਾਵਾਂ ਨੇ ਜਾਂ ਹਿੱਸਾ ਲਿਆ ਸੀ ਨਾ ਜੀ ਪੀਲੀਆਂ ਖੇਡਾਂ ਵਿੱਚ, ਉਦੋਂ ਵੀ ਬੱਚੇ ਇਹਨਾਂ ਨੇ ਇਨਾਮ ਹਾਸਲ ਕੀਤੇ ਸੀ। ਵੀ ਕੋਈ ਵੀ ਕਿਤੋਂ ਵੀ ਮੰਨ ਲਓ ਖੇਡਣ ਵਾਲਾ ਬੱਚਾ ਜਾਂ ਪਰਿਵਾਰ ਦੀ ਸਪੋਰਟ ਮਿਲ ਸਕਦੀ ਆ, ਤੇ ਇਸ ਤਰ੍ਹਾਂ ਦੇ ਅਕੈਡਮੀ ਦੀ ਸਪੋਰਟ ਨਾਲ ਉਹ ਉਹਨਾਂ ਨੂੰ ਹੋਰ ਜ਼ਿਆਦਾ ਵਧੀਆ ਹੌਸਲਾ ਮਿਲ ਜਾਂਦਾ।
ਇੱਕ ਹੋਰ ਗੱਲ ਭੁੱਲਰ ਜੀ, ਇਹਨਾਂ ਦਾ ਟਰੈਕਟਰ ਜਦੋਂ ਵੀ ਅਸੀਂ ਜੀ ਕਰਦਾ ਭਲਾ ਬੱਚੇ ਨੂੰ ਭੇਜ ਦਈਏ ਤੇ ਸੈਲਫ ਮਾਰ ਕੇ ਲਿਆਉਣੇ ਆ, ਕੋਈ ਸੁਹਾਗਾ ਮਾਰਨਾ ਜਾਂ ਹਲ ਮਾਰਨਾ ਗਰਾਊਂਡ 'ਚ, ਤੇ ਇਹਨਾਂ ਦਾ ਪੂਰਾ ਯੋਗਦਾਨ ਹੈ। ਇਹਨਾਂ ਚਾਰ ਬੱਚੇ ਜਿਹੜੇ ਸਾਡੇ ਕੋਲੇ ਖੇਡਦੇ ਨੇ, ਕਦੇ ਵੀ ਕਿਸੇ ਵੀ ਚੀਜ਼ ਤੋਂ ਸਾਨੂੰ ਜਵਾਬ ਨਹੀਂ ਦਿੱਤਾ। ਬੱਚਾ ਜਾਂਦਾ ਟਰੈਕਟਰ ਲੈਣ ਤੇ ਬੱਚਾ ਹੀ ਲੈ ਕੇ ਵਾਪਸ ਆਉਂਦਾ, ਫੋਨ ਵੀ ਨਹੀਂ ਕਰੀਦਾ ਤੇ ਟਰੈਕਟਰ ਇੱਥੇ ਹਾਜ਼ਰ ਹੋ ਜਾਂਦਾ ਹੈਗਾ। ਧੰਨਵਾਦ ਕਰਦੇ ਹਾਂ ਸੁਖਰੋਹਾਮ।
ਧੰਨਵਾਦ ਆ ਜੀ ਤੁਹਾਡਾ ਬਹੁਤ ਬਹੁਤ। ਤੇ ਇਹ ਜੇ ਜਿਹੜਾ ਟੂਰਨਾਮੈਂਟ ਹੋਇਆ ਸੀਗਾ ਜੀ, ਜਿਹੜਾ 2 ਸਾਲਾਂ ਦੀ ਮਿਹਨਤ ਦਾ ਨਤੀਜਾ ਤੁਸੀਂ ਦੇਖਿਆ, ਤੇ ਉਸ ਤੋਂ ਬਾਅਦ ਇਹ ਲਗਾਤਾਰ ਪ੍ਰੈਕਟਿਸ ਜਾਰੀ ਹੈਗੀ। ਤੇ ਜਨਮ ਦਿਨ ਵੀ ਜੇ ਕਿਸੇ ਨੇ ਮਨਾਉਣੇ ਆ ਤਾਂ ਇਹਦੇ ਨਾਲ ਟੀਮ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਨੇ ਹੋਰ ਕੋਈ ਡਾਈਟ ਦੇਣੀ ਆ, ਉਹ ਵੀ ਕਰ ਸਕਦੇ ਹੋ। ਤੇ ਇੱਕ ਗੁਰਸ਼ਰਨ ਭੁੱਲਰ ਰੇਡਰ, ਉਹਦਾ ਮੈਨੂੰ ਕੱਲ੍ਹ ਵੀ ਫੋਨ ਕਰਿਆ ਸੀ ਉਹਨੇ। ਉਹਨੇ ਨਾ ਟੂਰਨਾਮੈਂਟ ਵਿੱਚ ਵੀ ਆਪਦਾ ਯੋਗਦਾਨ ਪਾਇਆ ਸੀ, ਕੈਨੇਡਾ ਰਹਿੰਦਾ ਉਹ, ਆਪ ਵੀ ਪਹਿਲਾਂ ਖੇਡਦਾ ਰਿਹਾ, ਕੋਚ ਵੀ ਰਿਹਾ। ਤੇ ਹੁਣ ਉਹਦਾ ਜਨਮ ਦਿਨ ਆਉਣਾ ਮਾਰਚ ਦੇ ਵਿੱਚ ਹੀ, ਤੇ ਉਦੋਂ ਉਹਨੇ ਵੀ ਕਿਹਾ, ਕਹਿੰਦਾ ਮੈਂ ਡਾਈਟ ਖਾਤਰ ਪੈਸੇ ਭੇਜੂੰਗਾ।
ਠੀਕ ਹੈ, ਠੀਕ ਹੈ।
ਵੀ ਜਿਹੜੇ ਜੁੜੇ ਹੋਏ ਪਰਿਵਾਰ ਆ ਖੇਡਾਂ ਨਾਲ, ਉਹ ਸਹਿਯੋਗ ਕਰਦੇ ਆ। ਤੇ ਉਹਦੀ ਟਰਾਫੀ ਵੀ ਮੈਂ ਘਰੇ ਫੜਾਇਆ ਸੀ ਉਹਨੂੰ, ਉਹਦੀ ਮਾਤਾ ਨੂੰ ਫੜਾ ਜਾਂਦੀ ਸੀ।
ਠੀਕ ਹੈ, ਠੀਕ ਹੈ।
ਇਸ ਤਰ੍ਹਾਂ ਹੀ ਸਹਿਯੋਗ ਕਰਦੇ ਰਹੋ ਜੀ। ਇੱਥੇ ਕੋਈ ਫੀਸ ਨਹੀਂ ਲਈ ਜਾਂਦੀ ਸਿਖਾਉਣ ਦੀ, ਤੇ ਨਾ ਹੀ ਜਿਹੜੇ ਸਿਖਾਉਂਦੇ ਆ ਉਹਨਾਂ ਨੂੰ ਕੋਈ ਫੀਸ ਦਿੱਤੀ ਜਾਂਦੀ ਹੈਗੀ। ਇਹ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਚੱਲ ਰਿਹਾ ਕੰਮ। ਤੇ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਕਈ ਇੰਟਰਨੈਸ਼ਨਲ ਖਿਡਾਰੀ ਜਾਂ ਹੋਰ ਬੰਦੇ ਜਿਹੜੇ ਵੀ ਦੇਖਦੇ ਆ ਜ਼ਿਆਦਾ ਆਪਣੇ ਤੋਂ ਅਹੁਦਿਆਂ ਦੇ ਵਿੱਚ ਵੱਡੇ, ਤਾਂ ਕੋਈ ਨਾ ਕੋਈ ਇਹਨਾਂ ਦੀ ਸਪੋਰਟ ਖਾਤਰ ਅੱਗੇ ਆ ਸਕਦਾ ਜਾਂ ਕੋਈ ਆਪਾਂ ਨੂੰ ਕਿਸੇ ਹੋਰ ਤਰੀਕੇ ਦੀਆਂ ਚੀਜ਼ਾਂ ਇੱਥੇ ਉਪਲਬਧ ਕਰਵਾ ਸਕਦਾ ਹੈਗਾ। ਤੇ ਬਾਕੀ ਸਾਰਿਆਂ ਦਾ ਧੰਨਵਾਦ ਜੀ।
ਜੋ ਬੱਚੇ ਨਵੇਂ
ਹਾਂਜੀ, ਜੇ ਪਿੰਡ ਦੇ ਵਿੱਚੋਂ ਹੀ ਹੋਰ ਕੋਈ ਬੱਚੇ ਜਿਹੜੇ ਨਹੀਂ ਆਉਂਦੇ ਹਜੇ ਤੱਕ ਇੱਥੇ, ਤੇ ਕਿਸੇ ਦਾ ਇਰਾਦਾ ਹੈਗਾ ਜਾਂ ਆਂਢ ਗੁਆਂਢ ਨੂੰ ਦੇਖ ਕੇ, ਤਾਂ ਤੁਸੀਂ ਇਹ ਇੱਥੇ ਆਪਣੇ ਬੱਚੇ ਖੇਡਣ ਲਈ ਜ਼ਰੂਰ ਭੇਜੋ। ਤੁਸੀਂ ਆ ਕੇ ਦੇਖ ਸਕਦੇ ਹੋ, ਜੇ ਕਿਸੇ ਨੂੰ ਕੋਈ ਸ਼ੱਕ ਆ, ਕੋਈ ਚੀਜ਼ ਪਤਾ ਕਰਨੀ ਹੈ ਤੇ ਇਹਨਾਂ ਨਾਲ ਗੱਲ ਕਰ ਸਕਦੇ ਹੋ, ਕੋਈ ਪ੍ਰੈਕਟਿਸ ਕਿਸ ਤਰ੍ਹਾਂ ਦੀ ਕਰਾਉਂਦੇ ਆ, ਜਾਂ ਕਈ ਵਾਰੀ ਐਂ ਹੁੰਦਾ ਵੀ ਸੱਟ ਫੇਟ ਨਾ ਵੱਜ ਜੇ ਬੱਚਿਆਂ ਨੂੰ, ਤੇ ਉਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ। ਤੁਸੀਂ 2-4 ਘੰਟੇ, 5 ਘੰਟੇ ਇੱਥੇ ਬੈਠੋ, 2 ਦਿਨ 3 ਦਿਨ ਆਓ, ਜੇ ਤੁਹਾਨੂੰ ਯਕੀਨ ਹੋ ਗਿਆ ਉਦੋਂ ਆਪਦੇ ਬੱਚਿਆਂ ਨੂੰ ਤੁਸੀਂ ਇੱਥੇ ਜ਼ਰੂਰ ਭੇਜੋ ਖੇਡਣ ਲਈ।